ਕਿਉਂਕਿ ਜੂਨ 75 ਦੇ ਵਿੱਚ ਸਮੇਂ ਦੀ ਪ੍ਰਧਾਨ ਮੰਤਰੀ ਦੇ ਖਿਲਾਫ ਇਲਾਹਾਬਾਦ ਦੀ ਹਾਈ ਕੋਰਟ ਨੇ ਫੈਸਲਾ ਦੇ ਦਿੱਤਾ ਸੀ ਤੇ ਉਸ ਪ੍ਰਧਾਨ ਮੰਤਰੀ ਨੇ ਉਸ ਅਦਾਲਤ ਦੇ ਫੈਸਲੇ ਨੂੰ ਮੰਨਣ ਦੀ ਬਜਾਏ ਇੱਕ ਇਸ ਤਰ੍ਹਾਂ ਦਾ ਮਾਹੌਲ ਬਣਾਤਾ ਕਿ ਲੋਕਾਂ ਦਾ ਜਿਵੇਂ ਗਲ ਘੁੱਟਣਾ ਹੋਵੇ ਵੀ ਤੁਸੀਂ ਬੋਲ ਨਹੀਂ ਸਕਦੇ, ਤੁਸੀਂ ਕੋਈ ਗੱਲ ਨਹੀਂ ਕਹਿ ਸਕਦੇ, ਤੁਸੀਂ ਕੋਈ ਉਜ਼ਰ ਨਹੀਂ ਕਰ ਸਕਦੇ। ਸਾਰੇ ਹੱਕ ਹਕੂਕ ਖੋਹ ਕੇ, ਐਮਰਜੈਂਸੀ ਲਾ ਕੇ ਲੋਕਾਂ ਨੂੰ ਇੱਕ ਜੇਲ੍ਹ ਦੇ ਵਿੱਚ ਬੰਦ ਕਰਤਾ। ਔਰ ਉਸ ਸਮੇਂ ਤੇ ਜੋ ਲੋਕਾਂ ਤੇ ਜ਼ਬਰ ਹੋਇਆ, ਜੋ ਤਸ਼ੱਦਦ ਹੋਇਆ, ਤਾਂ ਸਾਡੇ ਸਾਥੀ ਜਿਵੇਂ ਪਾਂਧੀ ਸਾਹਿਬ, ਜੱਗਾ ਜੀ, ਕਿ ਜੋ ਇਹਨਾਂ ਨੇ ਆਪਦੇ ਉੱਤੇ ਹੰਢਾਇਆ, ਸਾਨੂੰ ਦੱਸ ਕੇ ਵੀ ਗਏ ਨੇਗੇ। ਔਰ ਇਹ ਤਾਂ ਆਪ ਦੱਸ ਕੇ, ਹੋਰ ਪਤਾ ਨਹੀਂ ਕਿੰਨਿਆਂ ਨਾਲ ਕੀ ਕੁਛ ਹੋਇਆ ਉਦੋਂ। ਸੋ ਇਸ ਤਰ੍ਹਾਂ ਦੇ ਜਦੋਂ ਸਮੇਂ ਪੈਦਾ ਹੋ ਜਾਂਦੇ ਨੇਗੇ, ਤਾਂ ਉਦੋਂ ਲੋਕਾਂ ਨੂੰ, ਜਿਹੜਾ ਸੁਚੇਤ ਵਰਗ ਹੈਗਾ, ਉਹਨਾਂ ਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈਗੀ। ਹੁਣ ਜਿਹੜੇ ਇਸ ਵੇਲੇ ਸਮਾਂ ਚੱਲ ਰਿਹਾ ਹੈਗਾ, ਇਹ ਉਸ ਸਮੇਂ ਨਾਲੋਂ ਵੀ ਗੰਭੀਰ ਹੈ ਜੇ ਦੇਖਿਆ ਜਾਵੇ ਤਾਂ। ਕਿਵੇਂ ਇੰਦਰਾ ਗਾਂਧੀ ਨੇ ਤਾਂ ਇਹ ਐਲਾਨ ਕਰਤਾ ਸੀ ਵੀ ਮੈਂ ਲੋਕਾਂ ਦੇ ਹੱਕ ਹਕੂਕ ਖੋਹ ਲਏ, ਫੜ ਫੜ ਕੇ ਅੰਦਰ ਕਰਨਾ ਸ਼ੁਰੂ ਕਰਤਾ। ਪਰ ਜਿਹੜੀ ਹੁਣ ਇਸ ਸਮੇਂ ਦੀ ਜਿਹੜੀ ਸ਼ਾਤਰ ਸਰਕਾਰ ਹੈ, ਇਹਨਾਂ ਨੇ ਐਲਾਨ ਵੀ ਨਹੀਂ ਕੀਤਾ ਤੇ ਤਸ਼ੱਦਦ ਵੀ ਉਦੋਂ ਵੱਧ ਹੋ ਰਿਹਾ। ਜਿਵੇਂ ਮਨੋਹਰ ਜੀ ਦੱਸ ਕੇ ਗਏ ਨੇਗੇ ਕਿ ਉਦੋਂ ਲੋਕਾਂ ਦੀ ਨਸਲਕੁਸ਼ੀ ਹੋਈ ਸੰਜੇ ਗਾਂਧੀ ਦੇ ਕਹਿਣ ਤੇ ਪਰਿਵਾਰ ਨਿਯੋਜਨ ਦੀ ਆੜ ਦੇ ਵਿੱਚ, ਤੇ ਹੁਣ ਵੀ ਤਾਂ ਉਹੀ ਕੁਛ ਹੋ ਰਿਹਾ ਹੈਗਾ। ਉਦੋਂ ਲੋਕਾਂ ਦੇ ਉੱਤੇ ਇਸ ਤਰ੍ਹਾਂ ਦਾ ਜ਼ਬਰ ਹੋਇਆ ਕਿ ਲੋਕਾਂ ਨੂੰ ਬੋਲਣ ਦਾ ਹੱਕ ਨਹੀਂ ਸੀ, ਉਹਨਾਂ ਦੇ ਐਨਕਾਊਂਟਰ ਬਣਾਏ ਜਾਂਦੇ ਸੀਗੇ। ਔਰ ਜਿਵੇਂ ਇਹਨਾਂ ਨੇ ਦੱਸਿਆ ਹੈਗਾ ਮਨੋਹਰ ਜੀ ਨੇ, ਬਿਲਕੁਲ ਉਸੇ ਤਰ੍ਹਾਂ ਦੇ ਹੁਣ ਐਨਕਾਊਂਟਰ ਬਣਾਏ ਜਾ ਰਹੇ ਨੇਗੇ। ਲੋਕਾਂ ਨੂੰ ਬਿਨਾਂ ਦੱਸੇ ਤੋਂ, ਬਿਨਾਂ ਕਿਸੇ ਕਾਨੂੰਨ ਤੋਂ, ਬਿਨਾਂ ਕਿਸੇ ਫੜ ਫੜਾਈ ਤੋਂ ਵੀ ਉਹਨਾਂ ਨੂੰ ਐਨਕਾਊਂਟਰ ਬਣਾ ਕੇ ਜਾਂ ਤਾਂ ਮਾਰ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਲੰਗੜੇ ਲੂਲੇ ਕਰ ਦਿੱਤਾ ਜਾਂਦਾ ਹੈਗਾ। ਔਰ ਇੱਕ ਹੋਰ ਨਵਾਂ ਸ਼ੁਰੂ ਕਰਤਾ ਇਹ ਸਰਕਾਰ ਨੇ ਵੀ ਜਿਹੜਾ ਇਹਨਾਂ ਨੂੰ ਲੱਗੇ ਵੀ ਸਰਕਾਰ ਦੇ ਉਲਟ ਚੱਲ ਰਿਹਾ ਹੈਗਾ ਤਾਂ ਉਹਦੇ ਘਰ ਢਾਹ ਦਿਓ। ਕੋਈ ਕਾਨੂੰਨ ਨਹੀਂ, ਕੋਈ ਪੁੱਛ ਦੱਸ ਨਹੀਂ। ਜਿਵੇਂ ਇੱਥੇ ਬੀੜ ਤਲਾਅ ਦੇ ਵਿੱਚ ਘਰ ਢਾਇਆ ਗਿਆ, ਅਸੀਂ ਉਹਦੇ ਵਾਸਤੇ ਐਸਡੀਐਮ ਸਾਹਿਬ ਨੂੰ ਮਿਲੇ। ਅਸੀਂ ਉਹਨਾਂ ਨੂੰ ਪੁੱਛਿਆ ਵੀ ਜੀ ਤੁਸੀਂ ਕੋਈ ਆਰਡਰ ਉਦੋਂ ਜਿਹੜੇ ਕੀਤੇ, ਸਾਨੂੰ ਦੱਸ ਸਕਦੇ ਹੋ ਉਹਦੇ ਬਾਰੇ? ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ ਵੀ ਇਹ ਦੱਸਣਾ ਕੋਈ ਜ਼ਰੂਰੀ ਤਾਂ ਨਹੀਂ ਹੈ ਵੀ ਮੈਂ ਤੁਹਾਨੂੰ ਦੱਸਾਂ ਇਹ। ਅਸੀਂ ਬਿਨਾਂ ਐਂ ਹੀ ਕਰ ਸਕਦੇ ਹਾਂ। ਔਰ ਉਹੀ ਹੋਇਆ। ਇੱਥੇ ਆਪਣੇ ਕੋਲ ਹੀ ਬਸਤੀ ਹੈਗੀ, ਮੈਂ ਤੇ ਪ੍ਰਿਤਪਾਲ ਉੱਥੇ ਜਾ ਕੇ ਆਏ ਹਾਂ, ਉੱਥੇ ਵੀ ਤਿੰਨ ਚਾਰ ਘਰ ਐਂ ਢਾਹ ਤੇ।
ਸੋ ਕਹਿਣ ਤੋਂ ਭਾਵ ਹੈ ਕਿ ਇਹ ਸਾਰਾ ਹੀ ਹੋ ਰਿਹਾ ਹੈਗਾ। ਇਹ ਪੰਜਾਬ 'ਚ ਜਿਹੜਾ ਸ਼ੁਰੂ ਹੋਏਗਾ, ਪਹਿਲਾਂ ਯੂਪੀ ਤੋਂ ਸ਼ੁਰੂ ਹੋਇਆ ਹੈਗਾ, ਕਿਉਂਕਿ ਜਿਹੜਾ ਯੂਪੀ ਵਾਲਾ ਅਦਿੱਤਿਆਨਾਥ ਮੁੱਖ ਮੰਤਰੀ ਹੈਗਾ, ਉਹ ਫੀਲਾ ਹੀ ਇਸ ਤਰ੍ਹਾਂ ਦਾ ਹੈਗਾ ਵੀ ਉਹਦਾ ਮਕਸਦ ਇਹ ਹੈ ਵੀ ਮੈਂ ਆਰਐਸਐਸ ਦੇ ਨਿਗਾਹ 'ਚ ਆ ਕੇ ਅਗਲਾ ਪ੍ਰਧਾਨ ਮੰਤਰੀ ਬਣ ਜਾ। ਸੋ ਜਿੰਨਾ ਵੱਧ ਤਸ਼ੱਦਦ ਕਰਨ ਵਾਲਾ ਕੋਈ ਹੋਊਗਾ, ਉਹ ਆਰਐਸਐਸ ਦਾ ਇੱਕ ਚਹੇਤਾ ਬਣ ਜਾਂਦਾ ਹੈਗਾ। ਸੋ ਇਸੇ ਨੈਰੇਟਿਵ ਦੇ ਵਿੱਚ ਸਾਰਾ, ਇਸੇ ਗੱਲ ਦੇ ਵਿੱਚ ਆਹ ਜੋ ਕੁਝ ਹੋ ਰਿਹਾ ਹੈਗਾ, ਕਿਸੇ ਨੂੰ ਦੱਸੇ ਪੁੱਛੇ ਤੋਂ ਬਿਨਾਂ, ਕਿਸੇ ਕਾਨੂੰਨ ਦੀ ਅਗਵਾਈ ਦੇ ਵਿੱਚ ਕਰਨ ਤੋਂ ਬਿਨਾਂ ਸਾਰਾ ਕੁਝ ਐਂ ਕੀਤਾ ਜਾ ਰਿਹਾ ਵੀ ਜਿਵੇਂ ਇੱਕ ਰਾਜੇ ਨੇ ਹੁਕਮ ਕਰਤਾ ਹੋਵੇ। ਇਹ ਕੋਈ ਭਾਰਤ ਸਰਕਾਰ ਇਕੱਲੀ ਨਹੀਂ ਕਰ ਰਹੀ, ਸਾਡਾ ਪੰਜਾਬ ਸਰਕਾਰ ਦਾ ਵੀ ਉਹੀ ਹੈ ਕੰਮ, ਭਗਵੰਤ ਮਾਨ ਵੀ ਉਹੀ ਕੁਝ ਕਰ ਰਿਹਾ ਹੈਗਾ। ਸੋ ਭਰਾਵੋ, ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇਗੇ, ਅਣ ਐਲਾਨੇ ਤੌਰ ਤੇ ਇਸ ਤਰ੍ਹਾਂ ਦਾ ਵਰਤਾਓ ਹੋਣ ਲੱਗ ਜਾਂਦਾ ਹੈਗਾ, ਤਾਂ ਤੁਸੀਂ ਕਿੱਥੇ ਜਾਓਗੇ? ਤਾਂ ਸਾਡੇ ਜਿਹੜੀ ਬੁੱਧੀਜੀਵੀ ਵਰਗ ਹੈਗਾ, ਜਿਵੇਂ ਸਾਡੀ ਜਮਹੂਰੀ ਵਿਕਾਸ ਸਭਾ ਬਣੀ ਹੋਈ ਹੈ ਇਹਦੇ ਵਾਸਤੇ, ਤਾਂ ਸਾਡਾ ਇੱਕੋ ਹੀ ਇੱਕ ਇਹ ਜਿਹੜਾ ਹੈਗਾ ਇੱਕ ਫਰਜ਼ ਬਣ ਜਾਂਦਾ ਹੈਗਾ ਕਿ ਅਸੀਂ ਲੋਕਾਂ ਨੂੰ ਇਹਦੇ ਬਾਰੇ ਸੁਚੇਤ ਕਰੀਏ। ਭਰਾਵੋ, ਇਸ ਤੋਂ ਬਚਣ ਦੇ ਵਾਸਤੇ ਤੁਹਾਨੂੰ ਸੰਘਰਸ਼ ਕਰਨ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਹੁਣ ਜਿਵੇਂ ਉਮਰ ਖਾਲਿਦ ਹੈ, ਹੁਣ ਉਸਨੇ ਕੀ ਗੁਨਾਹ ਕੀਤਾ? 5 ਸਾਲ ਹੋ ਗਏ, ਅਜੇ ਤੱਕ ਕਿਸੇ ਕੋਰਟ ਨੇ ਵੀ ਸੁਓ ਮੋਟੋ ਨੋਟਿਸ ਨਹੀਂ ਲਿਆ ਉਹਦਾ। ਕਮਾਲ ਦੀ ਗੱਲ ਹੈ, ਕੀ ਉਸ ਮੁੰਡੇ ਨੇ ਕਰਤਾ? ਇੱਕ ਰਿਸਰਚ ਸਕਾਲਰ ਹੈਗਾ ਉਹ ਮੁੰਡਾ, ਕੀ ਉਸਨੇ ਇਹੋ ਜਿਹਾ ਕਰਤਾ ਸੀਗਾ ਵੀ ਜਿਹਦਾ 5 ਸਾਲ ਵਾਸਤੇ, 5 ਸਾਲ ਤੱਕ ਐਂ ਨਾ ਪੁੱਛਿਆ ਹੋਵੇ ਵੀ ਤੁਸੀਂ ਕਾਹਦੇ 'ਚ ਅੰਦਰ ਹੈਗਾ ਤੂੰ? ਸੋ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਣ ਤਾਂ ਇਦੋਂ ਜਿਹੜਾ ਹੈਗਾ ਹਾਲਾਤ ਗੰਭੀਰ ਹੋਰ ਕੀ ਹੋਣਗੇ, ਸਾਨੂੰ ਇਹ ਤੋਂ ਬਾਅਦ ਹੋਰ ਕੀ ਦੇਖਣਾ ਪਊਗਾ? ਸੋ ਇਹਦੇ ਵਾਸਤੇ ਤੁਸੀਂ ਅੱਜ ਇਕੱਠੇ ਹੋਏ ਹੋ, ਆਏ ਹੋ, ਤੁਸੀਂ ਇੰਨਾ ਸਮਾਂ ਕੱਢਿਆ, ਬੜਾ ਸੀਰੀਅਸ ਹੋ ਕੇ ਸਾਰਿਆਂ ਨੇ ਗੱਲਬਾਤ ਸੁਣੀ, ਸਾਰਿਆਂ ਨੇ ਆਪਦੇ ਆਪਦੇ ਵਿਚਾਰ ਵੀ ਕਈਆਂ ਨੇ ਦਿੱਤੇ ਔਰ ਬੜੇ ਬੜੇ ਸੋਹਣੇ, ਜਿਵੇਂ ਬਿਰਦੀ ਸਾਹਿਬ ਨੇ ਬੜੇ ਸੋਹਣੇ ਵਿਚਾਰ ਦਿੱਤੇ, ਸਾਰਿਆਂ ਨੇ ਬੜੇ ਵਧੀਆ ਵਧੀਆ ਵਿਚਾਰ ਦਿੱਤੇ ਨੇਗੇ। ਡਾਕਟਰ ਸਾਹਿਬ ਬੜੀਆਂ ਵਧੀਆ ਗੱਲਾਂ ਕਰਕੇ ਗਏ ਨੇਗੇ। ਸੋ ਤੁਸੀਂ ਅੱਜ ਆਏ, ਇੰਨਾ ਸਮਾਂ ਕੱਢਿਆ, ਇਹਦੇ ਉੱਤੇ ਵਿਚਾਰ ਚਰਚਾ ਕੀਤੀ, ਇਸ ਵਿਚਾਰ ਚਰਚਾ ਨੂੰ ਹੁਣ ਸਮਾਜ ਦੇ ਵਿੱਚ ਵੀ ਲੈ ਕੇ ਜਾਓਗੇ। ਤੁਹਾਡਾ ਬਹੁਤ ਬਹੁਤ।